nam jaate hain ਜੋ ਪਿਓ ਜਨ ਅਰਜਨ ਦੇਵ ਜੀ ਨੂੰ ਫਿਰ ਸੰਕਟ ਜohn ਗਰਮਨਾ ਆਵੇ ਸਾਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਗੁਰਪੁਰਬ ਤੇ ਅੱਜ ਦੇ ਦਿਨ ਲੋਕਲ ਗੁਰਪੁਰਬ ਕਮੇਟੀ ਮੋਗਾ ਵੱਲੋਂ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਗੁਰਦੁਆਰਾ ਬੀਬੀ ਕਾਨ ਕੌਰ ਤੋਂ ਚੱਲ ਕੇ ਮੀਨ ਬਾਜ਼ਾਰ ਮੋਗਾ ਸਿੰਘ ਸਵਾ ਗੁਰਦੁਆਰਾ ਛੇਖਾਂ ਵਾਲਾ ਚੌਕ ਅਤੇ ਦਨਸ਼ਮੇਸ਼ ਪ੍ਰਕਾਸ਼ ਗੁਰਦੁਆਰੇ ਤੋਂ ਅਕਾਲ ਸਰ ਗੁਰਦੁਆਰਾ ਸਾਹਿਬ ਦੀ ਸਮਾਪਤੀ ਹੋਵੇਗੀ ਸਮੂਹ ਸ਼ਹਿਰ ਦੀਆਂ ਸਾਰੀਆਂ ਸਿੱਖ ਸੰਗਤਾਂ ਸਾਡੇ ਨਾਲ ਹਨ ਸਾਰੀਆਂ ਧਾਰਮਿਕ ਸੰਸਥਾਵਾਂ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਪੰਆ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਅੱਜ ਇਹ ਲੋਕਲ ਗੁਰਪੁਰ ਕਮੇਟੀ ਵੱਲੋਂ ਇਹ ਸਾਰੀਆਂ ਜਿੰਨੀਆਂ ਸ਼ਹਿਰ ਦੀਆਂ ਸੰਸਥਾਵਾਂ ਹਨ ਸਾਡੇ ਨਾਲ ਹਨ ਸੰਗਤਾਂ ਦਾ ਬੜਾ ਉਤਸ਼ਾਹ ਹੈ ਸੰਗਤਾਂ ਵੱਲੋਂ ਜਲ ਪਾਣੀ ਦੇ ਇੰਤਜ਼ਾਮ ਵੀ ਕੀਤੇ ਗਏ ਹਨ ਉਹ ਹੁਣ ਅਸੀਂ ਨਗਰ ਕੀਰਤਨ ਦੀ ਤਿਆਰੀ ਵਿੱਚ ਲੱਗੇ ਹੋਏ ਹਾਂ ਤੇ ਨਗਰ ਕੀਰਤਨ ਨੂੰ 10-15 ਮਿੰਟ ਦੇ ਵਿੱਚ ਗੁਰਦੁਆਰਾ ਬੀਬੀ ਕਾਨਕੌਰ ਤੋਂ ਚੱਲ ਚਾਲੇ ਪਾਵੇਗਾ ਅੱਗੇ ਜਾ ਕੇ ਅਸੀਂ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਸਾਰਿਆਂ ਨੂੰ ਸਿਰ ਤੇ ਹੱਥ ਰੱਖ ਕੇ ਬੋਲੇ ਈਸੋ ਨਿਹਾਲ ਪਹਿਲਾਂ ਤਾਂ ਜੀ ਮੋਗੇ ਸ਼ਹਿਰ ਦੀਆਂ ਜਿੰਨੀਆਂ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਆ ਜਿੰਨਾ ਪੈਣਪਰਾਵਾਂ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਅੱਜ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਕਿ ਇਹ ਕੀਰਤਨ ਨਗਰ ਕੀਰਤਨ ਕਿਉਂਕਿ ਇਹ ਜਿੱਥੇ ਤਨਸ਼ਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਯਾਦ ਕੀਤਾ ਜਾਂਦਾ ਹੈ ਉੱਥੇ ਗੁਰੂ ਅਰਜਨ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਸਹਾਇਤਾ ਦਿੱਤੀਆਂ ਵਾ ਸਿੱਧੀਆਂ ਦਿੱਤੀਆਂ ਵਾ ਉਹਨਾਂ ਨੂੰ ਮੈਂ ਲੱਖ ਲੱਖ ਵਾਰ ਪ੍ਰਣਾਮ ਕਰਦਾ ਵਾਂ ਉਹਨਾਂ ਯੋਧਿਆਂ ਨੂੰ ਪ੍ਰਣਾਮ ਕਰਦਾ ਵਾਂ ਉਹਨਾਂ ਸੂਰਮੀਆਂ ਦਾ ਨਮਨ ਕਰਦਾ ਉਹਨਾਂ ਗੁਰੂਆਂ ਪੀਰਾਂ ਨੂੰ ਪ੍ਰਮਾਣਨ ਕਰਦਾ ਜਿਨ੍ਹਾਂ ਦੀ ਅਸੀਂ ਰਹਿਨਮਾਈ ਹੇਟ ਜਿਨ੍ਹਾਂ ਦੇ ਦਿੱਤੀਆਂ ਹੋਏ ਪੂਰਨਿਆਂ ਤੇ ਅਸੀਂ ਚੱਲ ਰਹੇ ਆ ਕੋਸ਼ਿਸ਼ ਕਰਦੇ ਆ ਵੀ ਅੱਗੇ ਵੀ ਜਿਹੜਾ ਵਾ ਧੰਨ ਸ਼ਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਦੇ ਅੱਗੇ ਜਿਹੜੇ ਕਿ ਅਸੀਂ ਸ਼ੀਸ਼ ਵਿੱਚ ਘੁਆਈਏ ਤੇ ਉਹਨਾਂ ਨੂੰ ਲੱਖ ਲੱਖ ਪ੍ਰਣਾਮ ਕਰਕੇ ਜਿਹੜੇ ਕਿ ਅੱਜ ਮੋਕੇ ਸ਼ਹਿਰ ਦੀ ਸੰਗਤ ਆ ਜਿਹੜੀ ਕਿ ਜਿੰਨੀਆਂ ਵੀ ਮੋਗਰੀਆਂ ਧਾਰ ਲਗਦੇ ਸਮਾਜਿਕ ਜਥੇਬੰਦੀਆਂ ਸਾਰੀਆਂ ਨਾਲ ਮਿਲ ਕੇ ਅੱਜ ਵਿਚਾਰ ਰੂਪ ਦੇ ਵਿੱਚ ਬਜ਼ਾਰਾਂ ਦੇ ਵਿੱਚ ਵੱਖ-ਵੱਖ ਗਲੀਆਂ ਦੇ ਹੁੰਦਾ ਹੋਇਆ ਨਗਰ ਕੀਰਤਨ ਕੱਢਿਆ ਜਾ ਰਿਹਾ ਇਹ ਨਗਰ ਕੀਰਤਨ ਬੀਬੀ ਕਾਂ ਕਰ ਤੋਂ ਹੁੰਦਾ ਹੋਇਆ ਆਕਾਲ ਸਰ ਗੁਰਦੁਆਰਾ ਵਿੱਚ ਸਮਾਪਤੀ ਹੋਊਗੀ ਧੰਨਵਾਦ ਆ ਸਭ ਸੰਗਤ ਆ ਮੈਂਨੂੰ ਆਕਰਮਾ ਮੇਰਾ ਭੈਣ ਨੂੰ ਜਿਹੜੇ ਅੱਜ ਇਸ ਨਗਰ ਕੀ ਦਾ ਵਿੱਚ ਸਮੂਲੀਅਤ ਕਰ ਰਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ